ਹੈ। ਸਰਕਾਰ ਦੀਆਂ ਪੈਨਸ਼ਨ ਵਿਰੋਧੀ ਨੀਤੀਆਂ ਨੂੰ ਰੋਕਣ ਦਾ ਐਲਾਨ। ਪੱਤਰਕਾਰ ਖੁਸ਼ਬੂ ਸ਼ਰਮਾ, Yuvraj Bharat news, Amritsar. ਸ੍ਰੀ ਅੰਮ੍ਰਿਤਸਰ ਸਾਹਿਬ, ਸਤਰਾਂ ਦਸੰਬਰ। ਗਵਰਨਮੈਂਟ ਪੈਨਸ਼ਨਰਜ਼ ਯੂਨੀਅਨ ਦੀ ਜ਼ਿਲ੍ਹਾ ਇਕਾਈ ਵੱਲੋਂ ਪੁਤਲੀਘਰ ਸਥਿਤ ਇੱਕ ਨਿੱਜੀ ਪੈਲਸ ਵਿੱਚ ਪੈਨਸ਼ਨਰ ਦਿਵਸ ਉਤਸ਼ਾਹ ਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਸਮਾਗਮ ਦੀ ਪ੍ਰਧਾਨਗੀ ਜਰਨੈਲ ਸਿੰਘ ਢਿੱਲੋਂ, ਨਰਿੰਦਰਪਾਲ ਚਮਿਆਰੀ ਅਤੇ ਰਮੇਸ਼ ਕੁਮਾਰ ਨੇ ਕੀਤੀ। ਵਕਤਾਵਾਂ ਨੇ ਕਿਹਾ ਕਿ ਸਤਰਾਂ ਦਸੰਬਰ ਉੱਨੀ ਸੌ ਬਿਆਸੀ ਨੂੰ ਮਾਨਯੋਗ ਅਦਾਲਤ ਨੇ ਇੱਕ ਮਹੱਤਵਪੂਰਨ ਫੈਸਲੇ ਤਹਿਤ ਪੈਨਸ਼ਨ ਨੂੰ ਸਰਕਾਰੀ ਨੌਕਰ ਦਾ ਕਾਨੂੰਨੀ ਹੱਕ ਘੋਸ਼ਿਤ ਕੀਤਾ ਸੀ। ਇਸ ਫੈਸਲੇ ਨਾਲ ਇਹ ਸਪਸ਼ਟ ਹੋਇਆ ਕਿ ਨੌਕਰੀ ਦੌਰਾਨ ਤਨਖਾਹ ਵਿੱਚੋਂ ਕੱਟੀ ਜਾਣ ਵਾਲੀ ਰਕਮ ਪੈਨਸ਼ਨ ਪ੍ਰਾਪਤ ਕਰਨਾ ਕਰਮਚਾਰੀ ਦਾ ਅਧਿਕਾਰ ਹੈ। ਵਕਤਾਵਾਂ ਨੇ ਕਿਹਾ ਕਿ ਸਰਕਾਰਾਂ ਵੱਲੋਂ ਪੈਨਸ਼ਨ ਵਿਰੋਧੀ ਨੀਤੀਆਂ ਲਾਗੂ ਕਰਨ ਦੇ ਯਤਨ ਹੋ ਰਹੇ ਹਨ, ਜਿਨ੍ਹਾਂ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ। ਕਾਮਰੇਡ ਸੁੱਚਾ ਸਿੰਘ ਅਜਨਾਲਾ, ਪ੍ਰਿੰਸੀਪਲ ਕੇਵਲ ਸਿੰਘ ਅਤੇ ਸਵਿੰਦਰ ਸਿੰਘ ਨੇ ਐਲਾਨ ਕੀਤਾ ਕਿ ਜਦੋਂ ਬਿਜਲੀ ਬਿੱਲ ਅਤੇ ਸੀਡ ਬਿੱਲ ਦੋ ਹਜ਼ਾਰ ਪੱਚੀ ਸੰਸਦ 'ਚ ਪੇਸ਼ ਕੀਤਾ ਜਾਵੇਗਾ, ਉਸ ਤੋਂ ਅਗਲੇ ਦਿਨ ਰੇਲ ਚੱਕਾ ਜਾਮ ਕੀਤਾ ਜਾਵੇਗਾ। ਸਮਾਗਮ ਦੇ ਅੰਤ ਤੇ ਕਾਮਰੇਡ ਸੁੱਚਾ ਸਿੰਘ ਅਜਨਾਲਾ ਵੱਲੋਂ ਅਗਲੇ ਸਾਲ ਲਈ ਨਵੀਂ ਟੀਮ ਦਾ ਐਲਾਨ ਕੀਤਾ ਗਿਆ, ਜੋ ਸਰਬਸੰਮਤੀ ਨਾਲ ਮਨਜ਼ੂਰ ਹੋਈ। ਨਵੀਂ ਟੀਮ ਅਨੁਸਾਰ ਚੇਅਰਮੈਨ ਜਰਨੈਲ ਸਿੰਘ ਅਤੇ ਸੁੱਚਾ ਸਿੰਘ ਅਜਨਾਲਾ, ਜਨਰਲ ਸਕੱਤਰ ਸਵਿੰਦਰ ਅਦਲੀਵਾਲ ਅਤੇ ਵਿੱਤ ਸਕੱਤਰ ਸਵਿੰਦਰ ਸਿੰਘ ਮੀਰਾਂਕੋਟ ਚੁਣੇ ਗਏ। ਇਸ ਤੋਂ ਇਲਾਵਾ ਦਸ ਮੀਤ ਪ੍ਰਧਾਨ ਅਤੇ ਦਸ ਮੀਤ ਸਕੱਤਰ ਚੁਣੇ ਗਏ, ਜਦਕਿ ਛੇ ਅਹੁਦੇ ਅਗਲੇ ਸੈਸ਼ਨ ਤੱਕ ਖਾਲੀ ਰੱਖਣ ਦਾ ਫੈਸਲਾ ਕੀਤਾ ਗਿਆ। ਸਮਾਗਮ ਦੌਰਾਨ ਚਰਨਜੀਤ ਮਜੀਠਾ, ਜੀਤ ਰਾਜ, ਭੁਪਿੰਦਰਜੀਤ ਚੀਨਾ, ਧਿਆਨ ਚੰਦ ਸਮੇਤ ਹੋਰ ਕਈ ਪੈਨਸ਼ਨਰਾਂ ਨੇ ਭਾਗ ਲਿਆ।
ਡੇ ਬੜੀ ਧੂਮਧਾਮ ਨਾਲ ਮਨਾਇਆ ਜੀ ਅਸੀਂ, ਕਿਉਂਕਿ ਪੈਨਸ਼ਨਰ ਡੇ ਜਿਹੜਾ ਹੈ, ਇਹ ਹਰ ਸਾਲ ਅਸੀਂ ਮਨਾਉਂਦੇ ਹਾਂ ਸਤਾਰਾਂ ਦਸੰਬਰ ਦਾ। ਐਤਕੀਂ ਮਨਾਇਆ ਹੋਇਆ, ਬਿਲਕੁਲ ਤਹੱਈਆ ਕੀਤਾ ਹੈ। ਪੈਨਸ਼ਨਰਾਂ ਦੀਆਂ ਮੰਗਾਂ ਵਾਸਤੇ ਜੋ ਵੀ ਸਾਨੂੰ ਸੰਘਰਸ਼ ਕਰਨਾ ਪਏਗਾ, ਅਸੀਂ ਤਨੋਂ ਮਨੋਂ ਧਨੋਂ ਤਗੜੇ ਹੋ ਕੇ ਉਹ ਕਰਾਂਗੇ ਔਰ ਸਰਕਾਰ ਦੀਆਂ ਗੋਡੀਆਂ ਲਵਾਵਾਂਗੇ, ਆਪਣੀਆਂ ਮੰਗਾਂ ਜਿਹੜੀਆਂ ਉਹ ਮਨਾਵਾਂਗੇ। ਧੰਨਵਾਦ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੌਰਮਿੰਟ ਪੈਨਸ਼ਨ ਯੂਨੀਅਨ ਨੇ ਹਰ ਸਾਲ ਦੀ ਤਰ੍ਹਾਂ ਅੱਜ ਵੀ ਪੈਨਸ਼ਨ ਡੇ ਮਨਾਇਆ ਔਰ ਇੱਥੇ ਅਹਿਦ ਕੀਤਾ ਵਾ ਵੀ ਆਪਣੀ ਪੈਨਸ਼ਨ ਨੂੰ ਬਚਾਉਣ ਲਈ ਸਰਕਾਰ ਦੇ ਖਿਲਾਫ ਆਪਣੇ ਬਣਦੇ ਬਕਾਏ ਲੈਣ ਲਈ, ਭੱਤੇ ਬਹਾਲ ਕਰਾਉਣ ਲਈ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਉੱਨੀ ਸੌ ਬਿਆਸੀ ਵਿੱਚ ਅਦਾਲਤਾਂ ਵੱਲੋਂ ਇਹ ਫੈਸਲਾ ਹੋਇਆ ਸੀ ਕਿ ਪੈਨਸ਼ਨ ਸਰਕਾਰ ਕੋਈ ਖੈਰਾਤ ਨਹੀਂ ਦੇ ਰਹੀ, ਬਲਕਿ ਸਾਡੀਆਂ ਤਨਖਾਹਾਂ ਚੋਂ ਕੱਟੇ ਹੋਏ ਪੈਸਿਆਂ ਚੋਂ ਸਾਨੂੰ ਪੈਨਸ਼ਨ ਦਾ ਸੰਘਰਸ਼ੀਲ ਹੈ।
ਦੋ ਹਜ਼ਾਰ ਚਾਰ ਦੇ ਵਿੱਚ ਸਰਕਾਰ ਨੇ ਪੈਨਸ਼ਨ ਸਕੀਮ ਨੂੰ ਤੋੜ ਕੇ ਕੰਟਰੀਬਿਊਟਰੀ ਪੈਨਸ਼ਨ ਬਹਾਲ ਕੀਤੀ, ਪਰ ਉਹ ਕੰਟਰੀਬਿਊਟਰੀ ਜਿਹੜੀ ਪੈਨਸ਼ਨ ਹੈ, ਉਹਨੂੰ ਅਜੇ ਤੱਕ ਵੀ ਅਸੀਂ ਮੰਨਣ ਲਈ ਤਿਆਰ ਨਹੀਂ। ਲਗਾਤਾਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਸੜਕਾਂ ਤੇ ਆਉਂਦੇ ਆ। ਇਹ ਅਸੈਂਬਲੀ 'ਚ ਬਿੱਲ ਪਾਸ ਕਰਦੇ ਆ, ਪੁਰਾਣੀ ਬਹਾਲ ਕਰਾਂਗੇ, ਪਰ ਕੇਂਦਰ ਦੀ ਸਰਕਾਰ ਪੁਰਾਣੀ ਬਹਾਲ ਨਹੀਂ ਕਰਦੀ। ਸੋ ਹੁਣ ਵੀ ਜਿਹੜੇ ਮੁਲਾਜ਼ਮਾਂ ਦੇ, ਪੈਨਸ਼ਨਾਂ ਦੇ, ਮਜ਼ਦੂਰ ਜਮਾਤ ਦੇ ਖਿਲਾਫ ਕਾਨੂੰਨ ਆ ਰਹੇ ਆ, ਉਹਨਾਂ ਕਾਨੂੰਨਾਂ ਦੇ ਖਿਲਾਫ ਜਦੋਂ ਵੀ ਪਾਰਲੀਮੈਂਟ ਕਾਨੂੰਨ ਪੇਸ਼ ਹੋਣਗੇ, ਰੇਲਾਂ ਜਾਮ ਕਰਾਂਗੇ, ਟੋਲ ਫ੍ਰੀ ਕਰਾਂਗੇ ਔਰ ਸੜਕਾਂ ਦੇ ਉੱਤੇ ਜਾ ਕੇ ਆਪਣੇ ਵਕਾਲਤ ਕਰਾਂਗੇ। ਸੋ ਇਸ ਲਈ ਇਹ ਸਾਡਾ ਆਪਣਾ ਦਿਨ ਹੈ, ਪੈਨਸ਼ਨ ਡੇ ਆਪਣਾ ਸਾਡਾ ਤਿਉਹਾਰ ਹੈ ਕਿ ਅਸੀਂ ਆਪਣੀ ਪੈਨਸ਼ਨ ਨੂੰ ਬਹਾਲ ਕਰਾਉਣ ਲਈ ਲਗਾਤਾਰ ਲੜਾਈ ਦੇ ਵਿੱਚ ਬਾਕੀ ਲੋਕਾਂ ਨੂੰ ਨਾਲ ਲੈ ਕੇ ਰਵਾਂਗੇ।